ਦੇਸ਼ ਦੀ ਅਰਥ ਵਿਵਸਥਾ ਵਿਗੜ ਜਾਏ, ਖਰਾਬ ਹੋ ਜਾਏ, ਲੋਕਾਂ ਦਾ ਨੁਕਸਾਨ ਹੋ ਜਾਏ, ਇਹਦੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੋਈ ਪਰਵਾਹ ਨਹੀਂ ਹੈਗੀ ਕਿ ਦੇਸ਼ ਕੀ ਅਰਥ ਵਿਵਸਥਾ का अडानीकरण हो रहा है। देश की अर्थव्यवस्था का अडानीकरण नरेंद्र मोदी कर रहे हैं। प्रधानमंत्री का सपना Adani is India, India is Adani, ये देश विदेश में ये मैसेज देना चाहते हैं ਕਿ ਅੱਜ ਦੇਸ਼ 'ਚ ਜੋ ਮਾਹੌਲ ਹੈਗਾ, ਜਿਸ ਤਰ੍ਹਾਂ ਅਡਾਨੀ ਦਾ ਇੱਕ ਇੱਕ ਕਰਕੇ ਮੇਗਾ ਘੁਟਾਲਾ ਸਾਹਮਣੇ ਆ ਰਿਹਾ ਹੈ, ਕਾਂਗਰਸ ਪਾਰਟੀ ਪਿਛਲੇ ਡੇਢ ਦੋ ਸਾਲਾਂ ਤੋਂ ਇਹ ਮੰਗ ਕਰ ਰਹੀ ਹੈ ਕੇਂਦਰ ਸਰਕਾਰ ਕੋਲੋਂ ਕਿ ਜੇਪੀਸੀ ਲਾਈ ਜਾਵੇ, ਅਡਾਨੀ ਦੇ ਜਿੰਨਾ ਕਾਰੋਬਾਰ ਹੈਗਾ ਉਹਦੇ ਉੱਤੇ ਤਹਿਕੀਕਾਤ ਹੋਵੇ। ਜੋ ਹਿੰਡਨਬਰਗ ਨੇ ਜੋ ਰਿਪੋਰਟ ਦਿੱਤੀ ਹੈ, ਉਸ ਹਿੰਡਨਬਰਗ ਬਰਗ ਰਿਪੋਰਟ ਦੀ ਤਹਿਕੀਕਾਤ ਹੋਵੇ ਔਰ ਜੁਆਇੰਟ ਪਾਰਲੀਮੈਂਟਰੀ ਕਮੇਟੀ ਜਿਹੜੀ ਹੈ ਉਹਦੇ ਜ਼ਰੀਏ ਹੋਵੇ। ਜੁਆਇੰਟ ਪਾਰਲੀਮੈਂਟਰੀ ਕਮੇਟੀ ਲਾਉਣ ਨੂੰ ਮੋਦੀ ਸਰਕਾਰ ਡਰਦੀ ਹੈ। ਹਾਲਾਂਕਿ ਜੁਆਇੰਟ ਪਾਰਲੀਮੈਂਟਰੀ ਕਮੇਟੀ ਦਾ ਚੇਅਰਮੈਨ ਰੂਲਿੰਗ ਪਾਰਟੀ ਦਾ ਹੋਊਗਾ, ਜੇਪੀਸੀ ਦੇ ਜ਼ਿਆਦਾ ਤੋਂ ਜ਼ਿਆਦਾ ਮੈਂਬਰ ਜਿਹੜੇ ਹੁੰਦੇ ਨੇ, ਮੈਕਸਿਮਮ ਮੈਂਬਰ, ਉਹ ਰੂਲਿੰਗ ਪਾਰਟੀ ਦੇ ਹੁੰਦੇ ਨੇ, ਸੱਤਾਧਾਰੀਆਂ ਦੇ ਹੁੰਦੇ ਨੇ। ਫੇਰ ਵੀ ਸੱਤਾਧਾਰੀ ਪਾਰਟੀ ਡਰਦੀ ਹੈ, ਉਹਨਾਂ ਦੇ ਮਨ 'ਚ ਡਰ ਹੈਗਾ ਕਿ ਅਸੀਂ ਕਿਤੇ ਫਸ ਨਾ ਜਾਈਏ।
ਦਿਖਾਇਆ ਗਿਆ, ਖਾਲਿਸਤਾਨੀ ਪੱਖੀ ਦਿਖਾਇਆ ਗਿਆ, ਉਸ ਤੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ?
ਦੇਖੋ ਜੀ, ਕੇਂਦਰ ਸਰਕਾਰ ਜਿਹੜੀ ਇਸ ਵੇਲੇ ਚੱਲ ਰਹੀ ਹੈ, ਨਰਿੰਦਰ ਮੋਦੀ ਦੀ ਸਰਕਾਰ, ਇਹਨਾਂ ਦਾ ਇੱਕ ਮੋਡਸ ਓਪਰੈਂਡਾ ਹੈਗਾ ਕਿ ਫਿਲਮਾਂ ਬਣਾ ਬਣਾ ਕੇ ਬਦਨਾਮ ਕਰਨਾ। ਕਦੇ ਕਸ਼ਮੀਰ ਫਾਈਲਜ਼ ਆ ਜਾਂਦੀ ਏ, ਕਦੇ ਕੋਈ ਹੋਰ ਮੂਵੀ ਆ ਜਾਂਦੀ ਏ, ਤੇ ਹੁਣ ਇਹ ਜਿਹੜੀ ਤੁਸੀਂ ਐਮਰਜੈਂਸੀ ਵਾਲੀ ਮੂਵੀ ਦੀ ਗੱਲ ਕੀਤੀ ਏ, ਇਹ ਮੂਵੀ ਆ ਰਹੀ ਏ। ਇਹਨਾਂ ਦਾ ਇੱਕੋ ਹੀ ਪ੍ਰਯਾਸ ਹੈਗਾ ਕਿ ਕਿੱਦਾਂ ਆਪਾਂ ਇਸ ਦੇਸ਼ ਦੀ ਜਿੰਨੀਆਂ ਵੀ ਕਾਸਟ ਕਮਿਊਨਿਟੀ ਹੈਗੀਆਂ ਉਹਨਾਂ ਨੂੰ ਡਿਵਾਈਡ ਐਂਡ ਰੂਲ ਕਰੀਏ। ਭਾਰਤੀ ਜਨਤਾ ਪਾਰਟੀ ਨੂੰ ਇਹ ਹੁਣ ਜਿਹੜੀਆਂ ਚੋਣਾਂ ਹੋਈਆਂ ਨੇ ਲੋਕ ਸਭਾ ਦੀਆਂ, ਇਹ ਚੋਣਾਂ ਦੇ ਵਿੱਚ ਪੂਰੇ ਦੇਸ਼ ਦੀ ਜਨਤਾ ਨੇ ਜਵਾਬ ਵੀ ਦਿੱਤਾ ਕਿ ਵਿਭਾਜਨਕਾਰੀ ਰਾਜਨੀਤੀ ਤੁਹਾਡੀ ਨਹੀਂ ਚੱਲੂਗੀ। ਸਿੱਖਾਂ ਦੀ ਤੇ ਪੰਜਾਬ ਦੇ ਇਤਿਹਾਸ ਦੀ ਜਦ ਤਾਈਂ ਗੱਲ ਹੈਗੀ ਏ, ਭਾਰਤੀ ਜਨਤਾ ਪਾਰਟੀ ਕਦੇ ਵੀ ਪੰਜਾਬ, ਪੰਜਾਬੀਅਤ, ਪੰਜਾਬੀਆਂ ਦੇ ਤੇ ਸਿੱਖਾਂ ਦੇ ਨਾਲ ਨਹੀਂ ਰਹੀ ਹੈ। ਇਹ ਪੂਰਾ ਇਤਿਹਾਸ ਜੇ ਤੁਸੀਂ ਦੇਖੋਗੇ ਤੇ ਇਤਿਹਾਸ ਵਿੱਚ ਪਤਾ ਚੱਲੇਗਾ।
ਜੇ ਇਹੋ ਜਿਹੀ ਕੋਈ ਚੀਜ਼ ਉਸ ਫਿਲਮ ਵਿੱਚ ਦਿਖਾਈ ਹੈ, ਹਾਲਾਂਕਿ ਮੈਂ ਉਹ ਫਿਲਮ ਹਜੇ ਦੇਖੀ ਨਹੀਂ ਹੈ, ਜੇ ਇਹੋ ਜਿਹੀ ਚੀਜ਼ ਕੋਈ ਦਿਖਾਈ ਹੈ ਤੇ ਨਿਸ਼ਚਿਤ ਰੂਪ ਨਾਲ ਉਹ ਫਿਲਮ ਬੈਨ ਹੋਣੀ ਚਾਹੀਦੀ, ਉਸ ਫਿਲਮ ਨੂੰ ਰੋਕਣਾ ਚਾਹੀਦਾ। ਕਲਕੱਤੇ 'ਚ ਜੋ ਡਾਕਟਰ ਨਾਲ ਹੋਇਆ, ਬਹੁਤ ਗਲਤ ਹੋਇਆ। ਕਾਂਗਰਸ ਪਾਰਟੀ ਨੇ, ਸ਼੍ਰੀ ਖਰਗੇ ਸਾਹਿਬ ਨੇ, ਰਾਹੁਲ ਗਾਂਧੀ ਜੀ ਨੇ ਉਹਦੇ ਤੇ ਰਿਐਕਟ ਵੀ ਕੀਤਾ। ਉਹਦੇ ਤੇ ਸੀਬੀਆਈ ਦੀ ਜਾਂਚ ਚੱਲ ਰਹੀ ਹੈ। ਜਲਦੀ ਤੋਂ ਜਲਦੀ ਸਜ਼ਾ ਹੋਣੀ ਚਾਹੀਦੀ ਹੈ। ਹੋਰ ਖਾਲੀ ਕਲਕੱਤਾ ਹੀ ਕਿਉਂ, ਮੈਂ ਤੇ ਕਹਾਂਗਾ ਪੂਰੇ ਦੇਸ਼ 'ਚ ਇਹ ਕਾਨੂੰਨ ਆਉਣਾ ਚਾਹੀਦਾ। ਮਹਾਰਾਸ਼ਟਰ ਦੀ ਸਰਕਾਰ ਨੇ ਇੱਕ ਕਾਨੂੰਨ ਪਾਰਿਤ ਕੀਤਾ ਸੀਗਾ, ਸ਼ਕਤੀ ਕ੍ਰਿਮੀਨਲ ਐਕਟ। ਉਹ ਸ਼ਕਤੀ ਕ੍ਰਿਮੀਨਲ ਐਕਟ ਵਿੱਚ ਲਿਖਿਆ ਸੀਗਾ ਕਿ ਰੇਪ ਦੇ ਜਿਹੜੇ ਕਾਂਡ ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਜਿਹੜੇ ਉਹਨਾਂ ਦੇ ਨਾਲ ਪਲਾਨਰ ਹੁੰਦੇ ਨੇ, ਉਹਨਾਂ ਨੂੰ ਪੱਚੀ ਲੱਖ ਤੱਕ ਜੁਰਮਾਨਾ ਜਾਂ ਸੱਤ ਸਾਲ ਦਸ ਸਾਲ ਦੀ ਸਜ਼ਾ ਹੋਣੀ ਚਾਹੀਦੀ ਹੈ। ਇਹ ਸ਼ਕਤੀ ਕ੍ਰਿਮੀਨਲ ਐਕਟ ਮਹਾਰਾਸ਼ਟਰ ਦੀ ਕਾਂਗਰਸ ਦੀ ਸਰਕਾਰ ਨੇ ਪਾਸ ਕੀਤਾ ਸੀਗਾ, ਜਿਹੜਾ ਦੇਸ਼ ਦੀ ਰਾਸ਼ਟਰਪਤੀ ਕੋਲ ਜਾ ਕੇ ਰੁਕਿਆ ਹੋਇਆ। ਸਭ ਤੋਂ ਪਹਿਲੇ ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਤੇ ਆਪਣੇ ਅੰਮ੍ਰਿਤਸਰ ਦੇ ਸ਼ਹਿਰੀ ਤੇ ਦਿਹਾਤੀ ਦੇ ਪ੍ਰਧਾਨ ਤੇ ਇੱਥੇ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਗੁਰਜੀਤ ਸਿੰਘ ਔਜਲਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਅੱਜ ਇੱਥੇ ਦੀ ਮੀਡੀਆ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ। ਸਾਰੇ ਬੜੇ ਪੁਰਾਣੇ ਦੋਸਤ ਨੇ ਮੇਰੇ, ਬਖਸ਼ੀ ਜੀ, ਬੱਸੀ ਜੀ, ਵਿਕਾਸ ਸੋਨੀ ਜੀ, ਮਿੱਠੂ ਮਦਾਨ ਜੀ ਤੇ ਹੋਰ ਸਾਰੇ ਮੰਨੇ ਪਰਮੰਨੇ ਸੱਜਣ ਜਿੰਨੇ ਵੀ ਕਾਂਗਰਸ ਪਾਰਟੀ ਦੇ ਇੱਥੇ ਬੈਠੇ ਨੇ, ਮੈਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਗੱਲ ਦਰਅਸਲ ਇਹ ਹੈ ਕਿ ਦੇਸ਼ ਦੇ ਅੰਦਰ ਜਿਹੜੀ ਦੇਸ਼ ਦੀ ਅਰਥ ਵਿਵਸਥਾ ਹੈਗੀ ਹੈ, ਉਸ ਅਰਥ ਵਿਵਸਥਾ ਦੇ ਉੱਤੇ ਬਹੁਤ ਵੱਡਾ ਹਮਲਾ ਵਾਰੀ-ਵਾਰੀ ਕੀਤਾ ਜਾ ਰਿਹਾ ਹੈ। ਕੇਂਦਰ ਦੀ ਸਰਕਾਰ, ਨਰਿੰਦਰ ਮੋਦੀ ਆਦਰਨੀय ਪ੍ਰਧਾਨ ਮੰਤਰੀ, ਇਹ ਬੜੇ ਸਾਲਾਂ ਤੋਂ, ਇਹ ਦਸ ਸਾਲਾਂ ਤੋਂ ਦੇਖ ਰਹੇ ਨੇ ਕਿ ਉਹਨਾਂ ਦੇ ਜਿਹੜੇ ਚੁਣਿੰਦੇ ਉਦਯੋਗਪਤੀ ਹਨ, ਚੁਣਿੰਦੇ ਉਦਯੋਗਪਤੀਆਂ ਨੂੰ ਕਿਵੇਂ ਫੇਵਰ ਕੀਤਾ ਜਾਵੇ, ਕਿਵੇਂ ਮਦਦ ਕੀਤੀ ਜਾਵੇ। ਦੇਸ਼ ਦੀ ਅਰਥ ਵਿਵਸਥਾ ਵਿਗੜ ਜਾਏ, ਖਰਾਬ ਹੋ ਜਾਏ, ਲੋਕਾਂ ਦਾ ਨੁਕਸਾਨ ਹੋ ਜਾਏ, ਇਹਦੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੋਈ ਪਰਵਾਹ ਨਹੀਂ ਹੈਗੀ। ਇਸ ਲਈ ਮੈਂ ਸਭ ਤੋਂ ਪਹਿਲੇ ਕਹਿਣਾ ਚਾਹੁੰਦਾ ਕਿ देश की अर्थव्यवस्था का अडानीकरण हो रहा है। देश की अर्थव्यवस्था का अडानीकरण नरेंद्र मोदी कर रहे हैं। प्रधानमंत्री का सपना Adani is India, India is Adani, ये देश विदेश में ये मैसेज देना चाहते हैं।
ਮੋਦੀ, ਅਡਾਨੀ ਤੇ ਸੇਬੀ, ਇਹ ਸਾਰਿਆਂ ਦੀ ਸਾਠ-ਗਾਂਠ ਹੈਗੀ ਹੈ। ਤੇ ਇੱਕ ਮੁਹਾਵਰਾ ਹੈਗਾ ਕਿ ਦਾਲ ਮੇਂ ਕੁਛ ਕਾਲਾ ਹੈ, ਪਰ ਇੱਥੇ ਦਾਲ ਮੇਂ ਕੁਛ ਕਾਲਾ ਨਹੀਂ, ਪੂਰੀ ਦਾਲ ਹੀ ਕਾਲੀ ਹੋਈ ਪਈ ਹੈ। ਇਹ ਜਿਹੜੇ ਚਾਰ ਪੰਜ ਮੈਂ ਟੈਗਲਾਈਨਾਂ ਦਿੱਤੀਆਂ ਨੇ, ਇਹਦੇ ਤੇ ਵਿਸਤਾਰ ਵਿੱਚ ਮੈਂ ਤੁਹਾਨੂੰ ਕਹਿਣਾ ਚਾਹਾਂਗਾ ਕਿ ਅੱਜ ਦੇਸ਼ 'ਚ ਜੋ ਮਾਹੌਲ ਹੈਗਾ, ਜਿਸ ਤਰ੍ਹਾਂ ਅਡਾਨੀ ਦਾ ਇੱਕ ਇੱਕ ਕਰਕੇ ਮੇਗਾ ਘੁਟਾਲਾ ਸਾਹਮਣੇ ਆ ਰਿਹਾ ਹੈ, ਕਾਂਗਰਸ ਪਾਰਟੀ ਪਿਛਲੇ ਡੇਢ ਦੋ ਸਾਲਾਂ ਤੋਂ ਇਹ ਮੰਗ ਕਰ ਰਹੀ ਹੈ ਕੇਂਦਰ ਸਰਕਾਰ ਕੋਲੋਂ ਕਿ ਜੇਪੀਸੀ ਲਾਈ ਜਾਵੇ, ਅਡਾਨੀ ਦੇ ਜਿੰਨਾ ਕਾਰੋਬਾਰ ਹੈਗਾ ਉਹਦੇ ਉੱਤੇ ਤਹਿਕੀਕਾਤ ਹੋਵੇ। ਜੋ ਹਿੰਡਨਬਰਗ ਨੇ ਜੋ ਰਿਪੋਰਟ ਦਿੱਤੀ ਹੈ, ਉਸ ਹਿੰਡਨਬਰਗ ਬਰਗ ਰਿਪੋਰਟ ਦੀ ਤਹਿਕੀਕਾਤ ਹੋਵੇ ਔਰ ਜੁਆਇੰਟ ਪਾਰਲੀਮੈਂਟਰੀ ਕਮੇਟੀ ਜਿਹੜੀ ਹੈ ਉਹਦੇ ਜ਼ਰੀਏ ਹੋਵੇ। ਜੁਆਇੰਟ ਪਾਰਲੀਮੈਂਟਰੀ ਕਮੇਟੀ ਲਾਉਣ ਨੂੰ ਮੋਦੀ ਸਰਕਾਰ ਡਰਦੀ ਹੈ। ਹਾਲਾਂਕਿ ਜੁਆਇੰਟ ਪਾਰਲੀਮੈਂਟਰੀ ਕਮੇਟੀ ਦਾ ਚੇਅਰਮੈਨ ਰੂਲਿੰਗ ਪਾਰਟੀ ਦਾ ਹੋਊਗਾ, ਜੇਪੀਸੀ ਦੇ ਜ਼ਿਆਦਾ ਤੋਂ ਜ਼ਿਆਦਾ ਮੈਂਬਰ ਜਿਹੜੇ ਹੁੰਦੇ ਨੇ, ਮੈਕਸਿਮਮ ਮੈਂਬਰ, ਉਹ ਰੂਲਿੰਗ ਪਾਰਟੀ ਦੇ ਹੁੰਦੇ ਨੇ, ਸੱਤਾਧਾਰੀਆਂ ਦੇ ਹੁੰਦੇ ਨੇ। ਫੇਰ ਵੀ ਸੱਤਾਧਾਰੀ ਪਾਰਟੀ ਡਰਦੀ ਹੈ, ਉਹਨਾਂ ਦੇ ਮਨ 'ਚ ਡਰ ਹੈਗਾ ਕਿ ਅਸੀਂ ਕਿਤੇ ਫਸ ਨਾ ਜਾਈਏ। ਇਹ ਕਿਉਂ ਡਰ ਹੈਗਾ? ਕਿਉਂਕਿ ਦਾਲ ਮੇਂ ਕੁਛ ਕਾਲਾ ਨਹੀਂ, ਪੂਰੀ ਦਾਲ ਹੀ ਕਾਲੀ ਹੈ। ਜੇ ਤੁਸੀਂ ਅਡਾਨੀ ਦੇ ਕੰਮਕਾਰ ਵੇਖੋ, ਇਸ ਦੇਸ਼ ਦੇ ਜਿੰਨੇ ਬੰਦਰਗਾਹ ਹੈਗੇ ਨੇ, ਇਸ ਦੇਸ਼ ਵਿੱਚ ਛੇ ਹਵਾਈ ਅੱਡੇ, ਸੀਮੈਂਟ ਦੀਆਂ ਕੰਪਨੀਆਂ, ਬਿਜਲੀ ਵਾਲੀ ਕੰਪਨੀਆਂ, ਰੇਲ ਔਰ ਅਨੇਕ ਸਾਰੇ ਜਿਹੜੇ ਪੀਐਸਯੂ ਹੈਗੇ ਨੇ, ਜਿਹੜੀ ਨਵਰਤਨ ਕੰਪਨੀਆਂ ਹੈਗੀਆਂ ਇਸ ਦੇਸ਼ ਦੀਆਂ, ਜੋ ਪੰਡਿਤ ਜਵਾਹਰ ਲਾਲ ਨਹਿਰੂ ਦੇ ਟਾਈਮ ਤੋਂ ਲੈ ਕੇ ਡਾਕਟਰ ਮਨਮੋਹਨ ਸਿੰਘ ਦੇ ਟਾਈਮ ਤੱਕ ਜੋ ਨਵਰਤਨ ਕੰਪਨੀਆਂ ਬਣੀਆਂ ਨੇ, ਉਹ ਨਵਰਤਨ ਕੰਪਨੀਆਂ ਨੂੰ ਇੱਕ ਇੱਕ ਕਰਕੇ ਅਡਾਨੀ ਨੂੰ ਦਿੱਤਾ ਜਾ ਰਿਹਾ ਹੈ। ਔਰ ਅਡਾਨੀ ਨੂੰ ਇਹ ਕੰਮ ਦੇਣ ਤੇ ਅਸੀਂ ਇੰਨੇ ਖਿਲਾਫ ਨਹੀਂ ਹੈਗੇ, ਲੇਕਿਨ ਗੱਲ ਇਹ ਹੈਗੀ ਹੈ ਕਿ ਅਡਾਨੀ ਨੂੰ ਇਹ ਕੰਪਨੀਆਂ ਦਿੱਤੀਆਂ ਜਾਣ, ਇਹਦੇ ਲਈ ਦੇਸ਼ ਦੀ ਏਜੰਸੀਆਂ ਦਾ ਵੀ ਵਾਪਰ ਹੋ ਰਿਹਾ, ਦੇਸ਼ ਦੀ ਏਜੰਸੀਆਂ ਦਾ ਵੀ ਯੂਜ਼ ਹੋ ਰਿਹਾ। ਸੀਬੀਆਈ, ਈਡੀ, IT, ਇਹ ਤਮਾਮ ਸਾਰੀ ਏਜੰਸੀਆਂ ਜਿੰਨੀਆਂ ਵੀ ਹੈਗੀਆਂ, ਇਹ ਸਾਰੀਆਂ ਏਜੰਸੀਆਂ ਜਿੱਥੇ ਜਿੱਥੇ ਰੇਡ ਪਾਉਂਦੀਆਂ ਨੇ, ਉਸ ਉਸ ਕੰਪਨੀ ਨੂੰ ਥੋੜੇ ਸਮੇਂ ਦੇ ਬਾਅਦ ਅਡਾਨੀ ਉਹਦੇ ਸ਼ੇਅਰ ਖਰੀਦ ਲੈਂਦਾ। ਮੈਂ ਉਦਾਹਰਣ ਦੇ ਤੌਰ ਤੇ ਕਹਿਣਾ ਚਾਹਾਂਗਾ, ਐਨਡੀਟੀਵੀ ਤੁਹਾਨੂੰ ਯਾਦ ਹੋਊਗਾ, ਤੁਸੀਂ ਸਾਰੇ ਮੀਡੀਆ ਵਾਲੇ ਹੈਗੇ ਹੋ। ਐਨਡੀਟੀਵੀ ਦੇ ਉੱਤੇ ਦੋ ਰੇਡ ਹੋਈਆਂ, ਢਾਈ ਢਾਈ ਸੌ, ਤਿੰਨ ਤਿੰਨ ਸੌ ਕਰੋੜ ਦੀ ਉਹਨਾਂ ਦੀ ਰਿਕਵਰੀ ਦੱਸੀ ਗਈ। ਉਹਦੇ ਬਾਅਦ ਚੌਂਹਠ ਪਰਸੈਂਟ ਚੌਂਹਠ ਪਰਸੈਂਟ ਸ਼ੇਅਰ ਜਿਹੜੇ ਨੇ ਉਹ ਅਡਾਨੀ ਨੇ ਖਰੀਦੇ।
A C C Ambuja cement, A C C Ambuja cement ਦੇ ਉੱਤੇ ਦੋ ਰੇਡ ਹੋਈਆਂ, ਉਹਦੇ ਬਾਅਦ ਉਹਦੇ ਸੱਤਰ ਪਰਸੈਂਟ ਸ਼ੇਅਰ ਜਿਹੜੇ ਨੇ ਉਹ ਅਡਾਨੀ ਨੇ ਖਰੀਦੇ ਨੇ। ਜੀਵੀਕੇ ਏਅਰਪੋਰਟ ਮੁੰਬਈ, ਜਿੱਥੋਂ ਮੈਂ ਆਨਾ, ਉਸ ਜੀਵੀਕੇ ਕੰਪਨੀ ਦੇ ਉੱਤੇ ਵੀ IT the raid ਹੋਈਆਂ, ਈਡੀ ਦੀ ਰੇਡ ਹੋਈਆਂ ਔਰ ਉਹ ਜੀਵੀਕੇ ਕੰਪਨੀ ਦੇ ਚੁਰਾਨਵੇਂ ਪਰਸੈਂਟ ਸ਼ੇਅਰ ਜਿਹੜੇ ਨੇ ਉਹ ਅਡਾਨੀ ਨੇ ਖਰੀਦੇ ਨੇ। ਕੁਇੰਟ ਮੀਡੀਆ ਦਿੱਲੀ ਚ, ਨੋਇਡਾ ਚ, ਉੱਥੇ ਰੇਡ ਹੋਈਆਂ, ਉਣਾਨਵੇਂ ਪਰਸੈਂਟ ਹੋਲਡਿੰਗ ਉਹਦੀ ਹੋਈ। ਨੈਲੋਰ ਸਾਊਥ ਵਿੱਚ ਕ੍ਰਿਸ਼ਨਾਪਟਨਮ ਪੋਰਟ ਤੇ ਅਡਾਨੀ ਨੇ ਇਦਾਂ ਹੀ ਕਬਜ਼ਾ ਕੀਤਾ। ਸੋ ਕਹਿਣ ਦਾ ਭਾਵ ਇਹ ਹੈ ਕਿ ਦੇਸ਼ ਦੀਆਂ ਏਜੰਸੀਆਂ I T, E D, C B I, ਜਿਨ੍ਹਾਂ ਦਾ ਕੰਮ ਹੈਗਾ ਕਿ ਨਿਸ਼ਪਕਸ਼ ਉਹਨਾਂ ਨੇ ਆਪਣੀ ਕਾਰਵਾਈ ਕਰਨੀ ਹੈ, ਉਹ ਨਰਿੰਦਰ ਮੋਦੀ ਦੀ ਸਰਕਾਰ ਦੀ, ਇਸ ਦੇਸ਼ ਦੇ ਸ਼ਾਹ ਔਰ ਤਾਨਾਸ਼ਾਹ ਦੀ ਪਿਛਲੱਗੂ ਬਣੀਆਂ ਹੋਈਆਂ ਨੇ, ਉਹਨਾਂ ਦੇ ਪਿੱਠੂ ਬਣੀਆਂ ਹੋਈਆਂ ਨੇ। ਇਹ ਸਾਰੀਆਂ ਏਜੰਸੀਆਂ ਸ਼ਾਹ ਔਰ ਤਾਨਾਸ਼ਾਹ ਦੇ ਸਾਹਮਣੇ ਘੁੱਟਨੇ ਟੇਕਦੀਆਂ ਨੇ। ਸ਼ਾਹ ਔਰ ਤਾਨਾਸ਼ਾਹ ਆਰਡਰ ਦਿੰਦੇ ਨੇ ਔਰ ਉਸ ਕੰਪਨੀ ਨੂੰ ਅਡਾਨੀ ਖਰੀਦ ਲੈਂਦਾ ਹੈ। ਇਹ ਜਿਹੜੀ ਮੋਡਸ ਆਪਰੈਂਡਾਈ ਬਣੀ ਹੋਈ ਹੈ, ਇਸ ਮੋਡਸ ਆਪਰੈਂਡਾਈ ਦੇ ਖਿਲਾਫ, ਦੇਸ਼ ਦੀ ਏਜੰਸੀਆਂ ਦੇ ਗੈਰ ਵਾਪਰ ਦੇ ਖਿਲਾਫ ਕਾਂਗਰਸ ਪਾਰਟੀ ਅੱਜ ਸਾਰੇ ਦੇਸ਼ ਦੇ ਅੰਦਰ ਪ੍ਰਦਰਸ਼ਨ ਕਰ ਰਹੀ ਹੈ। ਇੱਥੇ ਤੱਕ ਹੀ ਚੀਜ਼ਾਂ ਨਹੀਂ ਰੁਕਦੀਆਂ। ਦੇਸ਼ ਦੀਆਂ ਵੱਡੀਆਂ ਕੰਪਨੀਆਂ L I C, State Bank of India, Bank of Baroda, ਜਿਹੜੇ ਨੈਸ਼ਨਲਾਈਜ਼ ਬੈਂਕ ਨੇ, ਇਹਨਾਂ ਦੇ ਉੱਤੇ ਵੀ ਸ਼ਾਹ ਔਰ ਤਾਨਾਸ਼ਾਹ ਦੀ ਤਾਨਾਸ਼ਾਹੀ ਪੂਰੀ ਤਰ੍ਹਾਂ ਚੱਲ ਰਹੀ ਹੈ। ਐਲ I C ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਅਡਾਨੀ ਦੇ ਐਫ ਪੀ ਓ ਚ, ਉਹਨਾਂ ਦੇ ਆਈ ਪੀ ਓ ਚ ਤਿੰਨ ਤਿੰਨ ਸੌ ਕਰੋੜ ਰੁਪਇਆ ਇਨਵੈਸਟ ਕਰੋ। ਐਸ ਬੀ ਆਈ ਦੋ ਸੌ ਕਰੋੜ ਰੁਪਇਆ ਇਨਵੈਸਟ ਕਰਦਾ ਹੈ। S B I EMPLOYEES pension fund, ਜਿਹੜਾ ਵਰਕਰਾਂ ਦਾ, ਉਹਨੇ EMPLOYEES ਦਾ ਉਹਨਾਂ ਦੇ ਫੰਡ ਹੈਗਾ, ਉਸ ਦਾ ਵੀ ਦੋ ਸੌ ਢਾਈ ਸੌ ਕਰੋੜ ਰੁਪਇਆ ਨਿਵੇਸ਼ ਉੱਥੇ ਕਰ ਦਿੰਦਾ ਹੈ। ਇਹ ਸਮਝੋ ਕਿ ਨੈਸ਼ਨਲਾਈਜ਼ ਬੈਂਕ ਜਿਹੜੇ ਨੇ ਉਹ ਮੋਦੀ ਸਰਕਾਰ ਦੇ ਅੰਡਰ ਅਡਾਨੀ ਦੇ ਏਟੀਐਮ ਬਣੇ ਹੋਏ ਨੇ। ਕਾਂਗਰਸ ਪਾਰਟੀ ਨੈਸ਼ਨਲਾਈਜ਼ ਬੈਂਕ ਔਰ ਸਾਡੀਆਂ ਜਿਹੜੀਆਂ ਏਜੰਸੀਆਂ ਨੇ, ਜੇ ਉਹ ਸਰਕਾਰ ਦੀ ਪਿਛਲੱਗੂ ਬਣਨਗੀਆਂ, ਉਹਨਾਂ ਦੇ ਏਟੀਐਮ ਬਣ ਕੇ ਕੰਮ ਕਰਨਗੀਆਂ, ਤੇ ਅਸੀਂ निश्चिंत रूप से हम सड़क से लेकर के संसद तक हम उसका विरोध करेंगे। इतना ही नहीं, बांग्लादेश, श्रीलंका, ऑस्ट्रेलिया, इजराइल, ये तमाम सारे देशों में जब जब प्रधानमंत्री गए हैं या जहां भी विदेश गए हैं, तो प्रधानमंत्री साहब ने अडानी का फायदा करने का प्रयास किया है।
ਦੋ ਤਿੰਨ ਉਦਾਹਰਣ ਦੇ ਤੌਰ ਤੇ ਮੈਂ ਤੁਹਾਨੂੰ ਦੱਸਾਂ ਕਿ ਬੰਗਲਾਦੇਸ਼ ਨੂੰ ਅਡਾਨੀ ਬਿਜਲੀ ਦਿੰਦਾ ਹੈ, ਉਸ ਬਿਜਲੀ ਦਾ ਉਤਪਾਦਨ ਝਾਰਖੰਡ 'ਚ ਹੁੰਦਾ ਹੈ। ਝਾਰਖੰਡ 'ਚ ਬਿਜਲੀ ਉਤਪਾਦਨ ਕਰਨ ਲਈ ਕੋਲਾ ਜਿਹੜਾ ਹੈਗਾ ਉਹ ਆਸਟ੍ਰੇਲੀਆ ਤੋਂ ਆਉਂਦਾ ਹੈ। ਇਹ ਅਰੇਂਜਮੈਂਟ ਜਿਹੜਾ ਇਹ ਪੂਰੇ ਦੇਸ਼ ਦੇ ਅੰਦਰ ਇੱਕੋ ਕੰਪਨੀ ਨਾਲ ਭਾਰਤ ਸਰਕਾਰ ਨੇ ਕੀਤਾ, ਉਹ ਅਡਾਨੀ ਨਾਲ ਕੀਤਾ। यानी कोयला कहीं से आता है, ऑस्ट्रेलिया से, झारखंड में बिजली उत्पाद होती है, बांग्लादेश में बिकती है। ये मात्र अडानी को ही फायदा क्यों, दूसरे उद्योगपतियों को या दूसरे उद्योग को क्यों नहीं? ये बहुत बड़ा सवाल है। श्रीलंका में वेस्ट कंटेनर टर्मिनल भारत की सरकार उसको फाइनेंस करने का प्लान करती है। भारत की सरकार श्रीलंका को कहती है कि इसके ऊपर जितना इन्वेस्टमेंट होगा वो हम करेंगे, लेकिन जो कंपनी उसको चलाएगी वो अडानी की कंपनी होगी। ये श्रीलंका के फॉरेन मिनिस्टर ने खुद कहा कि भारत सरकार की ये शर्त है कि टर्मिनल के लिए हम इन्वेस्ट करेंगे, लेकिन चलाएगा इसको अडानी। तो जिस तरह से हम देख रहे हैं कि देश और विदेश के अंदर सिर्फ अडानी समूह को मदद करने के लिए केंद्र की सरकार काम कर रही है। इजराइल के अंदर जो ड्रोन बनते हैं, उस ड्रोन वाली कंपनी के साथ अडानी का उन्होंने पैक्ट किया। ये ड्रोन हमारी मिलिट्री को, नेवी को और एयरफोर्स को दिए जाएंगे। ये ड्रोन मात्र वहां से इंपोर्ट करके, उसके पार्ट इंपोर्ट करके यहां पर असेंबली होती है, लेकिन उसका कॉन्ट्रैक्ट अडानी को दिया गया, कहा गया कि ये हमारा स्टार्टअप है। एक एक करके इस देश के अंदर इस तरह के काम हो रहे हैं कि मात्र एक या दो उद्योगपतियों को, जिसे हम ए वन और ए टू कहते हैं, उन्हें फायदा पहुंचाने का काम होता है। और जबरदस्ती औने पौने दाम पर अडानी किसी भी समूह का कोई भी चीज, कोई भी बिजनेस को कब्जा कर सकता है। यानी ये ट्रेड टेररिज्म केंद्र सरकार के नेतृत्व में अडानी समूह को मदद करने के लिए ये ट्रेड टेररिज्म या उद्योग में टेररिज्म चल रहा है। हिंडनबर्ग ने डेढ़ साल पहले भी रिपोर्ट दी। हिंडनबर्ग ने बताया कि अडानी के जरिए से, उसकी कंपनी के जरिए से किस तरह से राउंड टिपिंग होती है, किस तरह से काला पैसा इस देश से घुमा करके बाहर से वापस लाया जाता है।
लेकिन उसके ऊपर कोई तहकीकात इस सरकार ने नहीं की। सुप्रीम कोर्ट के कहने के बावजूद सुप्रीम कोर्ट ने कहा कि चौबीस कंपनियां हैं, सेबी को चौबीस कंपनियां बताई गई, चौबीस कंपनियों की तहकीकात दो महीने तक होनी चाहिए। आज अठारह या उन्नीस महीने हो गए हैं, सेबी उसकी तहकीकात ठीक से नहीं कर पाई है। और अभी हिंडनबर्ग ने यह भी जाहिर किया, प्रूफ दिए कि सेबी की जो चेयरपर्सन है, जो महिला है माधवी बुच, वो खुद कॉम्प्रोमाइज्ड है अडानी ग्रुप के साथ में। यानी माधवी बुच की खुद की कंपनियां वो निवेश अडानी या अडानी से जुड़ी हुई कंपनियों में करती आई है और आज से नहीं, अनेक वर्षों से करती आई है। दो हज़ार सत्रह में जब माधवी बुच सेबी की सदस्य बनी या फिर माधवी बुच जो सेबी की बाद में चेयरमैन बनी, तब भी उनकी कंपनियां डायरेक्ट या इनडायरेक्ट निवेश अडानी या विनोद अडानी की कंपनियों में कर रही थी या उन लोगों के साथ में काम कर रही थी जो अडानी की कंपनियों को मैनेज करते हैं। यानी एक तो वेस्टेड इंटरेस्ट उसमें आ गया, दूसरा ऑफिस ऑफ प्रॉफिट आ गया। ये सेबी के नियमों का खुले आम उल्लंघन है और कांग्रेस पार्टी मांग करती है कि माधवी बुच, इनका तुरंत केंद्र सरकार ने राजीनामा लेना चाहिए। हालांकि इनका राजीनामा पहले ही ले लेना चाहिए था, लेकिन इस सरकार के अंदर सैया भय कोतवाल, ये मात्र एलिगेशन है, लेकिन उस एलिगेशन के अंदर तहकीकात होनी चाहिए। सुप्रीम कोर्ट ने सुओ मोटो कॉग्निसेंस लेना चाहिए और दूध का दूध पानी का पानी होना चाहिए, क्योंकि ये छोटा मामला नहीं है, ये देश की अर्थव्यवस्था का मामला है। जिस दिन अर्थव्यवस्था डगमगाएगी, छोटे निवेशकों का, मिडिल क्लास का और लोअर मिडिल क्लास का पैसा डूबेगा, इस देश के अंदर पूरी अर्थव्यवस्था डगमगाएगी और ये टेम्पो भर के भेजने वाले ये अपने टेम्पो भेजते रहेंगे। आज मैं नरेंद्र मोदी जी से और अमित शाह से पूछना चाहता हूं कि इतनी खुली छूट अडानी को क्यों दी हुई है? देश की एजेंसियां उनके लिए काम क्यों कर रही हैं? विपक्ष पर ईडी, IT, C B I की रेड होती है, लेकिन अडानी समूह को कभी एक नोटिस भी नहीं गया है। क्या वो टेम्पो भर भर के आपको भेज रहे हैं? उस टेम्पो का मालिक कौन है? उस टेम्पो का ड्राइवर कौन है? ये तमाम सारी चीज़ों की तहकीकात होनी चाहिए। देश की एजेंसियां मोदी मित्रों पर क्यों मेहरबान है? देश पूंजीवाद की गिरफ्त में धीरे धीरे क्यों आ रहा है? ये बहुत बड़े सवाल हैं। कांग्रेस पार्टी और आदरणीय खड़गे साहब और श्री राहुल गांधी जी इस देश की सेवा करने के लिए कटिबद्ध है। हम हमेशा उन मुद्दों को उठाते हैं जो जनता के हित के मुद्दे हैं। इस देश के अंदर श्री राहुल गांधी जी ने कहा कि एक बहुत बड़ा अर्थव्यवस्था का इम्बैलेंस हो रहा है, इस देश के अंदर फाइनेंशियल इंपेरिटी आ रही है, उसको संभालने की ज़रूरत है, लेकिन केंद्र की सरकार इसमें संजीदगी से काम नहीं कर रही है। इसीलिए कांग्रेस पार्टी गली से लेकर के दिल्ली तक, यानी अगर आज आप देखेंगे पूरे देश के अंदर, आज पंजाब में भी चंडीगढ़ में बहुत बड़ा प्रदर्शन इसी मुद्दे को लेकर के हो रहा है कि देश की एजेंसियों का गैरवापर हो रहा है, अडानी समूह को खुलेआम मदद हो रही है और नरेंद्र मोदी और अमित शाह, जिन्हें मैं शाह और तानाशाह कहता हूं, ये शाह और तानाशाह जो है देश की अर्थव्यवस्था को बेच रहे हैं, इसका संरक्षण करना ज़रूरी है। इसके संदर्भ में कोई सवाल होंगे तो आप मुझसे पूछ सकते हैं। धन्यवाद।
ਦਿਖਾਇਆ ਗਿਆ, ਖਾਲਿਸਤਾਨੀ ਪੱਖੀ ਦਿਖਾਇਆ ਗਿਆ, ਉਸ ਤੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ?
ਦੇਖੋ ਜੀ, ਕੇਂਦਰ ਸਰਕਾਰ ਜਿਹੜੀ ਇਸ ਵੇਲੇ ਚੱਲ ਰਹੀ ਹੈ, ਨਰਿੰਦਰ ਮੋਦੀ ਦੀ ਸਰਕਾਰ, ਇਹਨਾਂ ਦਾ ਇੱਕ ਮੋਡਸ ਓਪਰੈਂਡਾ ਹੈਗਾ ਕਿ ਫਿਲਮਾਂ ਬਣਾ ਬਣਾ ਕੇ ਬਦਨਾਮ ਕਰਨਾ। ਕਦੇ ਕਸ਼ਮੀਰ ਫਾਈਲਜ਼ ਆ ਜਾਂਦੀ ਏ, ਕਦੇ ਕੋਈ ਹੋਰ ਮੂਵੀ ਆ ਜਾਂਦੀ ਏ, ਤੇ ਹੁਣ ਇਹ ਜਿਹੜੀ ਤੁਸੀਂ ਐਮਰਜੈਂਸੀ ਵਾਲੀ ਮੂਵੀ ਦੀ ਗੱਲ ਕੀਤੀ ਏ, ਇਹ ਮੂਵੀ ਆ ਰਹੀ ਏ। ਇਹਨਾਂ ਦਾ ਇੱਕੋ ਹੀ ਪ੍ਰਯਾਸ ਹੈਗਾ ਕਿ ਕਿੱਦਾਂ ਆਪਾਂ ਇਸ ਦੇਸ਼ ਦੀ ਜਿੰਨੀਆਂ ਵੀ ਕਾਸਟ ਕਮਿਊਨਿਟੀ ਹੈਗੀਆਂ ਉਹਨਾਂ ਨੂੰ ਡਿਵਾਈਡ ਐਂਡ ਰੂਲ ਕਰੀਏ। ਇਹ ਅੰਗਰੇਜ਼ਾਂ ਦੀ ਰਾਜਨੀਤੀ ਹੈ, ਡਿਵਾਈਡ ਐਂਡ ਰੂਲ, ਵਿਭਾਜਨਕਾਰੀ ਰਾਜਨੀਤੀ ਹੈ। ਭਾਰਤੀ ਜਨਤਾ ਪਾਰਟੀ ਨੂੰ ਇਹ ਹੁਣ ਜਿਹੜੀਆਂ ਚੋਣਾਂ ਹੋਈਆਂ ਨੇ ਲੋਕ ਸਭਾ ਦੀਆਂ, ਇਹ ਚੋਣਾਂ ਦੇ ਵਿੱਚ ਪੂਰੇ ਦੇਸ਼ ਦੀ ਜਨਤਾ ਨੇ ਜਵਾਬ ਵੀ ਦਿੱਤਾ ਕਿ ਵਿਭਾਜਨਕਾਰੀ ਰਾਜਨੀਤੀ ਤੁਹਾਡੀ ਨਹੀਂ ਚੱਲੂਗੀ। ਸਿੱਖਾਂ ਦੀ ਤੇ ਪੰਜਾਬ ਦੇ ਇਤਿਹਾਸ ਦੀ ਜਦ ਤਾਈਂ ਗੱਲ ਹੈਗੀ ਏ, ਭਾਰਤੀ ਜਨਤਾ ਪਾਰਟੀ ਕਦੇ ਵੀ ਪੰਜਾਬ, ਪੰਜਾਬੀਅਤ, ਪੰਜਾਬੀਆਂ ਦੇ ਤੇ ਸਿੱਖਾਂ ਦੇ ਨਾਲ ਨਹੀਂ ਰਹੀ ਹੈ। ਇਹ ਪੂਰਾ ਇਤਿਹਾਸ ਜੇ ਤੁਸੀਂ ਦੇਖੋਗੇ ਤੇ ਇਤਿਹਾਸ ਵਿੱਚ ਪਤਾ ਚੱਲੇਗਾ। ਉਹੀਓ ਕੰਮ ਹੁਣ ਕਰ ਰਹੇ ਨੇ। ਜੇ ਇਹੋ ਜਿਹੀ ਕੋਈ ਚੀਜ਼ ਉਸ ਫਿਲਮ ਵਿੱਚ ਦਿਖਾਈ ਹੈ, ਹਾਲਾਂਕਿ ਮੈਂ ਉਹ ਫਿਲਮ ਹਜੇ ਦੇਖੀ ਨਹੀਂ ਹੈ, ਜੇ ਇਹੋ ਜਿਹੀ ਚੀਜ਼ ਕੋਈ ਦਿਖਾਈ ਹੈ ਤੇ ਨਿਸ਼ਚਿਤ ਰੂਪ ਨਾਲ ਉਹ ਫਿਲਮ ਬੈਨ ਹੋਣੀ ਚਾਹੀਦੀ, ਉਸ ਫਿਲਮ ਨੂੰ ਰੋਕਣਾ ਚਾਹੀਦਾ।
Thank you sir, thank you.
Sir, Calcutta ਕਾਂਡ ਨੂੰ ਲੈ ਕੇ ਕੀ ਕਹੋਗੇ, ਜੋ ਕਲਕੱਤਾ ਦੇ ਵਿੱਚ ਡਾਕਟਰ ਦੇ ਨਾਲ ਹੋਇਆ?
ਕਲਕੱਤੇ 'ਚ ਜੋ ਡਾਕਟਰ ਨਾਲ ਹੋਇਆ ਬਹੁਤ ਗਲਤ ਹੋਇਆ। ਕਾਂਗਰਸ ਪਾਰਟੀ ਨੇ, ਸ਼੍ਰੀ ਖਰਗੇ ਸਾਹਿਬ ਨੇ, ਰਾਹੁਲ ਗਾਂਧੀ ਜੀ ਨੇ ਉਹਦੇ ਤੇ ਰਿਐਕਟ ਵੀ ਕੀਤਾ।
ਉਹਦੇ ਤੇ ਸੀਬੀਆਈ ਦੀ ਜਾਂਚ ਚੱਲ ਰਹੀ ਹੈ। ਜਲਦੀ ਤੋਂ ਜਲਦੀ ਸਜ਼ਾ ਹੋਣੀ ਚਾਹੀਦੀ ਹੈ। ਹੋਰ ਖਾਲੀ ਕਲਕੱਤਾ ਹੀ ਕਿਉਂ, ਮੈਂ ਤੇ ਕਹਾਂਗਾ ਪੂਰੇ ਦੇਸ਼ 'ਚ ਇਹ ਕਾਨੂੰਨ ਆਉਣਾ ਚਾਹੀਦਾ। ਮਹਾਰਾਸ਼ਟਰ ਦੀ ਸਰਕਾਰ ਨੇ ਇੱਕ ਕਾਨੂੰਨ ਪਾਰਿਤ ਕੀਤਾ ਸੀਗਾ, ਸ਼ਕਤੀ ਕ੍ਰਿਮੀਨਲ ਐਕਟ। ਉਹ ਸ਼ਕਤੀ ਕ੍ਰਿਮੀਨਲ ਐਕਟ ਵਿੱਚ ਲਿਖਿਆ ਸੀਗਾ ਕਿ ਰੇਪ ਦੇ ਜਿਹੜੇ ਕਾਂਡ ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਜਿਹੜੇ ਉਹਨਾਂ ਦੇ ਨਾਲ ਪਲਾਨਰ ਹੁੰਦੇ ਨੇ, ਉਹਨਾਂ ਨੂੰ ਪੱਚੀ ਲੱਖ ਤੱਕ ਜੁਰਮਾਨਾ ਜਾਂ ਸੱਤ ਸਾਲ ਦਸ ਸਾਲ ਦੀ ਸਜ਼ਾ ਹੋਣੀ ਚਾਹੀਦੀ ਹੈ। ਇਹ ਸ਼ਕਤੀ ਕ੍ਰਿਮੀਨਲ ਐਕਟ ਮਹਾਰਾਸ਼ਟਰ ਦੀ ਕਾਂਗਰਸ ਦੀ ਸਰਕਾਰ ਨੇ ਪਾਸ ਕੀਤਾ ਸੀਗਾ, ਜਿਹੜਾ ਦੇਸ਼ ਦੀ ਰਾਸ਼ਟਰਪਤੀ ਕੋਲ ਜਾ ਕੇ ਰੁਕਿਆ ਹੋਇਆ। ਇਹੋ ਜਿਹਾ ਸ਼ਕਤੀ ਕ੍ਰਿਮੀਨਲ ਐਕਟ ਹਰ ਰਾਜ, ਹਰ ਸੂਬੇ ਦੀ ਸਰਕਾਰ ਨੇ ਪਾਸ ਕਰਨਾ ਚਾਹੀਦਾ। ਪੁਲਿਸ ਦਾ ਇਕਬਾਲ ਰਹਿਣਾ ਚਾਹੀਦਾ, ਪੁਲਿਸ ਦਾ ਡਰ ਰਹਿਣਾ ਚਾਹੀਦਾ, ਪ੍ਰਸ਼ਾਸਨ ਦਾ ਡਰ ਰਹਿਣਾ ਚਾਹੀਦਾ। ਇਹ ਮੋਦੀ ਸਰਕਾਰ ਵਿੱਚ ਇਹ ਡਰ ਖਤਮ ਹੋ ਗਿਆ। ਇਸ ਲਈ ਕਦੀ ਆਪਾਂ ਕਠੂਆ ਦੇਖਦੇ ਹਾਂ, ਕਦੀ ਉਨਾਓ ਦੇਖਦੇ ਹਾਂ, ਕਦੀ ਇੰਦੌਰ ਵਿੱਚ ਕਾਂਡ ਹੁੰਦਾ। ਪਰਸੋਂ ਮਹਾਰਾਸ਼ਟਰ 'ਚ ਥਾਣੇ ਬਦਲਪੁਰ ਜ਼ਿਲ੍ਹੇ 'ਚ ਹੋਇਆ, ਉੱਥੇ ਦੋ ਬੱਚੀਆਂ, ਚਾਰ ਚਾਰ ਸਾਲ ਦੀ ਬੱਚੀਆਂ ਨਾਲ ਮੋਲੈਸਟੇਸ਼ਨ ਹੋਇਆ ਹੈ। ਸੋ ਇਹ ਚੀਜ਼ ਕਿਤੇ ਨਾ ਕਿਤੇ ਰੁਕਣੀ ਚਾਹੀਦੀ ਹੈ। ਇਹ ਕਾਂਗਰਸ ਪਾਰਟੀ ਦਾ ਸਟੈਂਡ ਹੈ।